ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਅ, ਮਤਲਬ ਦੁਨੀਆ ਕਿੰਨੀ ਜ਼ਿਆਦਾ ਬੇਈਮਾਨ ਹੋ ਗਈ ਹੈ। ਅੱਜ ਦੇ ਟਾਈਮ ਵਿੱਚ ਚੋਰਾਂ ਅਮਲੀਆਂ ਦਾ ਤਾਂ ਬਹੁਤ ਬੁਰਾ ਹਾਲ ਹੈ। ਅੱਜ ਦੇ ਟਾਈਮ 'ਚ ਨਾ ਕਦੇ ਵੀ ਤੁਸੀਂ ਭਰੋਸਾ ਨਾ ਕਰੋ। ਮੈਂ ਹੁਣੇ ਨਾ ਇੱਕ ਵੀਡੀਓ ਦੇਖੀ, ਸ਼ਾਇਦ ਖੰਨੇ ਦੀ ਸੀਗੀ, ਪੰਜਾਬ ਦੀ ਹੋਈ ਵੀਡੀਓ ਹੈ। ਤੇ ਮਤਲਬ ਚੱਕੀ, ਆਟੇ ਦੀ ਚੱਕੀ ਸੀਗੀ, ਉੱਥੇ ਦੋ ਬੰਦੇ ਆਉਂਦੇ ਨੇ, ਅਮਲੀ ਹੋਈ ਹੋਣੇ ਉਹ ਹੈ, ਵੈਸੇ ਪੰਜਾਬੀ ਸੀਗੇ, ਮੋਟਰਸਾਈਕਲ ਤੇ ਆਉਂਦੇ ਨੇ ਤੇ ਮਰ ਜਣਿਆਂ ਨੇ ਆਟਾ ਵੀ ਨਹੀਂ ਛੱਡਿਆ ਹੈਗਾ। ਦੇਖ ਲਓ ਅਮਲੀਆਂ ਦਾ ਹਾਲ, ਇੰਨੇ ਬੁਰੇ ਨਸ਼ੇੜੀ ਪੰਜਾਬ 'ਚ ਬੈਠੇ ਹੋਏ ਨੇ ਨਾ, ਆਟਾ ਵੀ ਨਹੀਂ ਛੱਡਦੇ। ਤੁਸੀਂ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ, ਇਹਨਾਂ ਅਮਲੀਆਂ ਤੋਂ ਬਚਿਆ ਕਰੋ। ਇਹਨਾਂ ਕੋਲ ਬਹੁਤ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ। ਜਿੱਦਾਂ ਦੇ ਇਹ ਲੋਕਲ ਬੰਦੇ ਹੁੰਦੇ ਨੇ, ਇਹਨਾਂ ਕੋਲ ਸਕੀਮਾਂ ਵੀ ਲੋਕਲ ਹੁੰਦੀਆਂ ਨੇ, ਕਿਉਂਕਿ ਬੜੇ ਬਹਾਨੇ ਘੜ ਘੜ ਕੇ ਉਹਨੇ ਅੰਦਰ ਬੰਦਾ ਗਿਆ, ਇੱਕ ਬੰਦਾ ਬਾਹਰ ਮੋਟਰਸਾਈਕਲ ਕੋਲ ਖੜਿਆ, ਇੱਕ ਬੰਦਾ ਅੰਦਰ ਚਲਾ ਗਿਆ ਤੇ ਅੰਦਰ ਇੱਕ ਕਾਰੀਗਰ ਲੱਗਿਆ ਸੀਗਾ, ਉਹ ਪ੍ਰਵਾਸੀ ਹੋਣਾ ਕੋਈ। ਤਾਂ ਜਿੱਦ ਕਰ ਕਰਕੇ ਉਸ ਬੰਦੇ ਤੋਂ ਮਾਲਕ ਮਾਲਕ ਉੱਥੇ ਹੈ ਨਹੀਂ ਸੀਗਾ, ਤੇ ਇਹਨਾਂ ਬੰਦਿਆਂ ਨੇ ਕੀ ਕੀਤਾ, ਜਿੱਦ ਕਰਾ ਕਰਾ ਕੇ ਉੱਥੇ ਨਾ ਫਿਰ ਫੋਨ ਕਰਵਾਇਆ ਉਸ ਪ੍ਰਵਾਸੀ ਤੋਂ। ਤਾਂ ਮਾਲਕ ਨੇ ਕਿਹਾ ਕਿ ਤੁਸੀਂ ਸ਼ਾਮ ਨੂੰ ਆਓ। ਫਿਰ ਵੀ ਦੇਖੋ, ਮਤਲਬ ਗੱਲ ਨਹੀਂ ਮੰਨੀ ਹੈਗੇ, ਇੱਕ ਵਾਰੀ ਬਾਹਰ ਚਲੇ ਗਏ, ਫੇਰ ਵਾਪਸ ਆ ਗਏ ਤੇ ਮਰਜਣਿਆਂ ਨੇ ਇਹੋ ਜਿਹਾ ਦਾਅ ਲਾਇਆ, ਉਹਨਾਂ ਦਾ ਚਾਲੀ ਪੰਤਾਲੀ ਕਿਲੋ ਦਾ ਆਟਾ ਲੈ ਗਏ ਉਹ। ਤਾਂ ਦੇਖ ਲਓ, ਆਟਾ ਅੱਜ ਦੇ ਟਾਈਮ 'ਚ ਕਿੰਨਾ ਜ਼ਿਆਦਾ ਮਹਿੰਗਾ ਏ, ਤੇ ਮਤਲਬ ਪ- ਤਕਰੀਬਨ ਹਜ਼ਾਰ ਪੰਦਰਾਂ ਸੌ ਦਾ ਆਟਾ ਲੈ ਗਏ ਚੱਕ ਕੇ। ਅਮਲੀਆਂ ਨੂੰ ਕਿਹਾ ਏ, ਉਹਨਾਂ ਨੂੰ ਤਾਂ ਕੁਝ ਵੀ ਮਿਲ ਜਾਵੇ, ਬਸ ਉਹਨਾਂ ਨੇ ਤਾਂ ਲੈ ਕੇ ਜਾਣਾ। ਉਹਨਾਂ ਨੂੰ ਤਾਂ ਸਿਰਫ ਪੈਸਿਆਂ ਨਾਲ ਕੋਈ ਸਮਾਨ ਤੱਕ ਮਤਲਬ ਹੁੰਦਾ ਕਿ ਕੁਝ ਵੀ ਸਮਾਨ ਚੱਕ ਕੇ ਨਾ ਦੇ ਦਈਏ ਤੇ ਉਹਨਾਂ ਨੂੰ ਆਪਣਾ ਅਮਲ ਪੂਰਾ ਕਰਨਾ ਹੁੰਦਾ ਬਸ ਉਹਨਾਂ ਨੇ। ਮਤਲਬ ਕਿੱਦਾਂ ਦੇ ਹਾਲਾਤ ਆ ਗਏ ਵੇ ਲੋਕਾਂ ਦੇ, ਹੈ ਨਾ? ਇਸ ਲਈ ਧਿਆਨ ਰੱਖਿਆ ਕਰੋ। ਉਹ ਫਿਰ ਜਿਹੜਾ ਮਤਲਬ ਵੀਡੀਓ ਵਿੱਚ ਟਾਈਮਿੰਗ ਸੀ ਨਾ, ਇੱਕ ਤੋਂ ਦੋ ਵਜੇ ਦਾ ਟਾਈਮ ਸੀਗਾ। ਉਸ ਟਾਈਮ ਜ਼ਿਆਦਾਤਰ ਦੁਕਾਨਦਾਰਾਂ ਦਾ, ਚੱਕੀਆਂ ਵਾਲਿਆਂ ਦਾ ਟਾਈਮ ਨਾ ਰੋਟੀ ਖਾਣ ਦਾ ਹੁੰਦਾ ਨੇ ਤੇ ਘਰਾਂ ਚਲੇ ਜਾਂਦੇ ਨੇ ਆਪਣੇ, ਮਤਲਬ ਘਰ ਗਏ ਹੋਣੇ ਤੇ ਪਿੱਛੇ ਤੇ ਉਹਨਾਂ ਨੇ ਮਰ ਗਿਆ ਨੇ ਨਿਗਰਾਨੀ ਰੱਖੀ, ਕਿਉਂਕਿ ਪਿੰਡਾਂ ਵਿੱਚ ਤਾਂ ਚਲੋ ਆਮ ਹੀ ਇਦਾਂ ਦੇਖਦੇ ਆ ਨਾ ਅਸੀਂ ਕਿ ਨਹੀਂ ਐਦਾਂ ਚੋਰੀਆਂ ਚੂਰੀਆਂ ਦਾ ਡਰ ਰਹਿੰਦਾ, ਬਟ ਅੱਜ ਦੇ ਟਾਈਮ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਐਵੇਂ ਅਗਰ ਤੁਸੀਂ ਜਾਂਦੇ ਵੀ ਹੋ ਨਾ, ਮੰਨ ਲਓ ਤੁਸੀਂ ਰੋਟੀ ਖਾਣ ਜਾਂਦੇ ਹੋ ਨਾ ਕਿਤੇ ਬਾਹਰ, ਤਾਂ ਜੰਦਾ ਲਗਾ ਕੇ ਜਾਇਆ ਕਰੋ, ਲੋਕ ਲਗਾ ਕੇ ਜਾਇਆ ਕਰੋ ਆਪਣੀ ਦੁਕਾਨ ਨੂੰ, ਕਿਉਂਕਿ ਅੱਜ ਕੱਲ ਕਿਸੇ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ ਆ। ਖਾਸ ਕਰ ਅਮਲੀਆਂ ਨੇ ਤਾਂ ਜਮਾਂ ਹੀ ਬੇੜਾ ਗਰਕ ਕੀਤਾ ਵਾ ਇਹਨਾਂ ਨੇ ਤਾਂ, ਪੰਜਾਬ ਦਾ ਤਾਂ ਇਹਨਾਂ ਨੇ ਨਾਮ ਹੀ ਡਬੋਤਾ ਵਾ ਇਹਨਾਂ ਨੇ। ਤਾਂ ਮੇਰੀ ਇਹ ਸੀਗੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅੱਗੇ ਤੇ ਅੱਗੇ। ਐਦਾਂ ਕਿਸੇ ਨਾਲ ਹੁੰਦਾ ਹੈ ਨਾ ਕਿ ਅੱਗੇ ਕੋਈ ਮਤਲਬ ਸੁਚੇਤ ਹੋ ਜਾਵੇ। ਇਸ ਤਰ੍ਹਾਂ ਦੀਆਂ ਜਦੋਂ ਅਸੀਂ ਵੀਡੀਓ ਦੇਖਦੇ ਹਾਂ, ਗੱਲਾਂ ਸੁਣਦੇ ਹਾਂ ਨਾ, ਤਾਂ ਦਿਮਾਗ 'ਚ ਸਾਡੇ ਗੱਲ ਆਟੋਮੈਟਿਕਲੀ ਆ ਜਾਂਦੀ ਕਿ ਐਦਾਂ ਹੋਇਆ ਸੀਗਾ, ਐਦਾਂ ਹੋ ਸਕਦਾ ਏ। ਤਾਂ ਚਲੋ ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਮਿਲਦੇ ਆ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ ਔਰ ਇਹਨਾਂ ਅਮਲੀਆਂ ਚੋਰ ਉਚੱਕਿਆਂ ਤੋਂ ਬਚ ਕੇ ਰਹੋ, ਕਿਉਂਕਿ ਅੱਜ ਕੱਲ ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਦੁਨੀਆ ਬਹੁਤ ਜ਼ਿਆਦਾ ਬੇਈਮਾਨ ਹੋ ਗਈ ਹੈ। ਚਲੋ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।